ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਸਾਡਾ YouTube channel Pawandeep Kaur and Taran. ਅੱਜ ਆਪਾਂ ਗੱਲ ਕਰਾਂਗੇ ਕਰਾਂਗੇ ਜੀ ਬਹੁਤ ਹੀ ਜ਼ਰੂਰੀ ਵਿਸ਼ੇ ਤੇ, ਜੋ ਕਿ ਆਪਾਂ ਅੱਜ ਕੱਲ੍ਹ ਪਸ਼ੂਆਂ ਦੀ ਸਾਇਲੈਂਟ ਹੀਟ ਵਾਸਤੇ ਸੈਂਕਰੋ ਕਰਾਉਣੇ ਆ ਜੀ ਪਸ਼ੂ ਦੇ। ਉਹਦੀ ਵੀਡੀਓ ਵੀ ਆਪਾਂ ਤੁਹਾਡੇ ਨਾਲ ਬਹੁਤ ਜਲਦ ਸ਼ੇਅਰ ਕਰਾਂਗੇ ਜੀ। ਪਰ ਉਹ ਤੋਂ ਸੈਂਕਰੋ ਕਰਾਉਣ ਤੋਂ ਪਹਿਲਾਂ ਜੀ ਆਪਾਂ ਨੂੰ ਜਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਨਾ, ਅੱਜ ਆਪਾਂ ਪਹਿਲਾਂ ਤੁਹਾਡੇ ਨਾਲ ਉਹਦੀ ਵੀਡੀਓ ਸ਼ੇਅਰ ਕਰਦੇ ਹਾਂ। ਇਹਦੇ ਵਿੱਚ ਜੀ ਜਦੋਂ ਆਪਾਂ ਨੇ ਸੈਂਕਰੋ ਕਰਾਉਣੀ ਹੈ, ਇੱਕ ਤਾਂ ਆਪਾਂ ਨੂੰ ਇਹ ਜ਼ਰੂਰ ਪਤਾ ਹੋਣਾ ਚਾਹੀਦਾ ਵੀ ਆਪਣੇ ਪਸ਼ੂ ਦੀ ਬੱਚੇਦਾਨੀ ਬਿਲਕੁਲ ਸਹੀ ਹੈ, ਠੀਕ ਹੈ ਜੀ। ਬੱਚੇਦਾਨੀ ਕਮਜ਼ੋਰ ਤਾਂ ਨਹੀਂ ਜਾਂ ਬ- ਪਸ਼ੂ ਤਾਂ ਨਹੀਂ ਆਪਣਾ ਕਮਜ਼ੋਰ ਹੈਗਾ ਕੁਛ ਵੀ, ਚਾਹੇ ਜੀ ਆਪਾਂ ਨੇ ਵੱਛੀਆਂ ਤੇ ਕਰਾਉਣੀ ਹੈ, ਚਾਹੇ ਗਾਵਾਂ ਤੇ ਕਰਾਉਣੀ, ਚਾਹੇ ਆਪਣੀ ਮੱਝਾਂ ਤੇ, ਚਾਹੇ ਕੱਟੀਆਂ ਤੇ, ਕਿਸੇ ਤੇ ਵੀ ਕਰਵਾਉਣੀ ਹੈ ਜੀ, ਆਪਾਂ ਨੂੰ ਪਹਿਲਾਂ ਇਹ ਕੁਝ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਪੈਂਦਾ ਇਹਦੇ ਵਿੱਚ। ਇੱਕ, ਪਸ਼ੂ ਨੂੰ ਪੇਟ ਦੇ ਕੀੜਿਆਂ ਦੀ ਗੋਲੀ ਦਿੱਤੀ ਨੂੰ ਆਪਾਂ ਨੂੰ ਕਿੰਨਾ ਟਾਈਮ ਹੋ ਗਿਆ। ਜੇ ਆਪਣੇ ਨਹੀਂ ਯਾਦ ਹੈਗਾ ਵੀ ਆਪਣਾ ਕਿੰਨਾ ਟਾਈਮ ਹੋਇਆ ਜਾਂ ਜਿਵੇਂ ਮਰਜ਼ੀ ਵੀ, ਤਾਂ ਆਪਾਂ ਉਹਨੂੰ ਪਹਿਲਾਂ ਦੇ ਸਕਦੇ ਹਾਂ ਜੀ। ਜਿਹੜਾ ਉਹਦਾ ਦਸ ਦਿਨ ਦਾ ਪਹਿਲਾ ਪ੍ਰੋਸੈਸ ਹੁੰਦਾ, ਉਹਦੇ ਵਿੱਚ ਆਪਾਂ ਉਹ ਗੋਲੀ ਉਹਨੂੰ ਦੇ ਸਕਦੇ ਹਾਂ, ਠੀਕ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਨੂੰ ਸੈਂਕਰੋ ਕਰਾਉਣ ਤੋਂ ਪਹਿਲਾਂ ਆਪਾਂ ਨੂੰ ਕੀ ਕੀ ਦੇਣਾ ਪੈਂਦਾ। ਦੇਖੋ ਜੀ, ਇਹ ਇੱਕ ਮਿੰਨੀ ਮਿਕਸਚਰ ਆ Repromin ਜੀ। ਇਹ ਮਿੰਨੀ ਮਿਕਸਚਰ ਆਪਾਂ ਨੂੰ ਸੈਂਕਰੋ ਕਰਾਉਣ ਤੋਂ ਪਹਿਲਾਂ ਦੇਣਾ ਪੈਂਦਾ ਜੀ। ਦੇਖੋ, ਇਹ ਮਿੰਨੀ ਮਿਕਸਚਰ ਜੀ ਆਪਾਂ ਨੂੰ ਪੰਜਾਹ ਤੋਂ ਸੌ ਗ੍ਰਾਮ ਡੇਲੀ ਪਸ਼ੂ ਨੂੰ ਦੇਣਾ ਪੈਂਦਾ, ਜਿਹਦੀ ਆਪਾਂ ਨੇ ਸੈਂਕਰੋ ਕਰਾਉਣੀ ਆ, ਕਿਉਂਕਿ ਇਹਦੇ ਵਿੱਚ ਜੀ ਬਹੁਤ, ਦੇਖੋ ਇਹਦੇ ਬੈਕ ਸਾਈਡ ਤੇ ਵੀ ਦੱਸਿਆ ਹੋਇਆ ਵੀ ਆਪਾਂ ਨੂੰ ਇਹਦੇ ਕੀ ਕੀ ਫਾਇਦੇ ਨੇ। ਇਹ 'ਚ ਵਿਟਾਮਿਨ ਵੀ ਨੇ ਜੀ, vitamin A, D, D three, E, ਇਹ 'ਚ ਬਹੁਤ ਤੱਤ ਪਾਏ ਗਏ ਨੇ ਜੀ, ਜੋ ਕਿ ਪਸ਼ੂ ਦੀ ਸਾਇਲੈਂਟ ਹੀਟ ਨੂੰ ਵੀ ਐਨ ਵਧੀਆ ਕਰਦੇ ਨੇ। ਪਸ਼ੂ ਖੁੱਲ੍ਹ ਕੇ ਬੋਲ ਵੀ ਸਕਦਾ, ਠੀਕ ਹੈ। ਉਹਦੀ ਬੱਚੇਦਾਨੀ ਨੂੰ ਵੀ, ਜਿਵੇਂ ਬੱਚੇਦਾਨੀ ਕਮਜ਼ੋਰ ਹੁੰਦੀ ਹੈ ਜੀ ਪਸ਼ੂ ਦੀ, ਬੱਚੇਦਾਨੀ ਨੂੰ ਵੀ ਤਾਕਤ ਦਿੰਦੇ ਆ। ਨਾਲੇ ਜੀ ਇਹ ਜਿਵੇਂ ਪਸ਼ੂ ਦੀ ਹੀਟ ਸਾਇਲੈਂਟ ਹੈ ਜਾਂ ਅੰਡਾ ਨਹੀਂ ਬਣਦਾ, ਉਹਦੇ ਵਿੱਚ ਵੀ ਬਹੁਤ ਮਦਦ ਕਰਦਾ। ਆਪਾਂ ਨੂੰ ਜੀ ਇਹ ਸੈਂਕਰੋ ਕਰਾਉਣ ਤੋਂ ਦਸ ਦਿਨ ਪਹਿਲਾਂ ਹੀ ਮਿੰਨੀ ਮਿਕਸਚਰ ਜ਼ਰੂਰ ਪਾਉਣਾ ਪਊਗਾ, ਕਿਉਂਕਿ ਤੁਹਾਨੂੰ ਹੋਰ ਕੰਪਨੀਆਂ ਦੇ ਵੀ ਦੱਸਣਗੇ, ਪਰ ਇਹਦਾ ਰਿਜ਼ਲਟ ਬਹੁਤ ਵਧੀਆ ਜੀ ਇਹ ਮਿੰਨੀ ਮਿਕਸਚਰ ਦਾ। ਇਹ ਆਪਾਂ ਨੂੰ ਡੇਲੀ ਸੁਬਾਹ ਸ਼ਾਮ ਜੀ ਪੰਜਾਹ ਪੰਜਾਹ ਗ੍ਰਾਮ ਪਾਉਣਾ ਪਊਗਾ ਇਹ ਮਿੰਨੀ ਮਿਕਸਚਰ। ਇਹਦੇ ਨਾਲ ਜੀ ਪਸ਼ੂ ਦੀ ਅੰਦਰਲੀ ਕਮਜ਼ੋਰੀ ਹੈ ਜਿਹੜੀ ਉਹ ਦੂਰ ਹੋਊਗੀ ਅਤੇ ਪਸ਼ੂ ਟੀਕੇ ਨੂੰ ਐਕਸੈਪਟ ਕਰਨ ਵਿੱਚ ਬਹੁਤ ਵਧੀਆ ਰਿਜ਼ਲਟ ਆਊਗਾ ਜੀ ਇਹਦਾ ਏ ਆਈ ਕਰਾਉਣ ਵੇਲੇ। ਜਿਵੇਂ ਪਸ਼ੂ ਆਪਣਾ ਵਾਰ-ਵਾਰ ਫਿਰ ਜਾਂਦਾ, ਉਹਦੇ ਲਈ ਵੀ ਇਹ ਬਹੁਤ ਪਰਫੈਕਟ ਮਿਨੀ ਮਿਕਸਚਰ ਆ, ਠੀਕ ਹੈ ਜੀ। ਇੱਕ ਇਹਦੇ ਨਾਲ ਜੀ ਆਪਾਂ ਨੂੰ ਟੋਟਾਵਿਟ ਗੋਲੀਆਂ ਹੁੰਦੀਆਂ ਨੇ, ਉਹਦੇ ਵਿੱਚ ਦਸ ਹੁੰਦੀਆਂ ਨੇ ਜੀ ਡੱਬੀ 'ਚ। ਉਹ ਡੱਬੀ ਤਾਂ ਆਪਣੇ ਕੋਲ ਜ਼ਰੂਰ ਤੀ, ਪਰ ਉਹਦੀ ਆਪਾਂ ਨੇ ਉੱਪਰਲੀ ਪੈਕਿੰਗ ਪਾੜਤੀ, ਉਹਦੇ ਕਰਕੇ ਜੀ ਆਪਾਂ ਨੂੰ ਉਹ ਉਹ ਗੋਲੀਆਂ ਵੀ ਇਹਦੇ ਨਾਲ ਚਾਰਨੀਆਂ ਪੈਂਦੀਆਂ ਨੇ। ਕਈ ਗੱਲਾਂ ਕੀ ਹੁੰਦਾ ਜੀ, ਇਹ ਮਿੰਨੀ ਮਿਕਸਚਰ ਅਤੇ ਟੋਟਾ ਬਿੱਟ ਗੋਲੀ ਦੇਣ ਨਾਲ ਨਾ ਜੀ ਆਪਾਂ ਨੂੰ ਕਈ ਗੱਲਾਂ ਪਸ਼ੂ ਆਪਦੇ ਆਪ ਹੀ ਹੀਟ 'ਚ ਆ ਜਾਂਦਾ, ਕਿਉਂਕਿ ਇਹਦੇ ਵਿੱਚ ਜਿਹੜੀਆਂ ਧਾਤਾਂ ਪਾਈਆਂ ਗਈਆਂ ਨੇ, ਕਈ ਗੱਲਾਂ ਪਸ਼ੂ ਨੂੰ ਆਪਾਂ ਅੱਜ ਕੱਲ੍ਹ ਉਹ ਖੁਰਾਕ ਨਹੀਂ ਗੀ ਜੀ ਉਹ ਤੋਂ ਨਹੀਂ ਵੀ ਮਿਲਦੀਆਂ, ਠੀਕ ਹੈ। ਇਹਦੇ ਕਰਕੇ ਜੀ ਕਈ ਗੱਲਾਂ ਪਸ਼ੂ ਆਪਾਂ ਸੈਂਕਰੋ ਕਰਾਉਣ ਨੂੰ ਕਹਿੰਦੇ ਨੇ, ਪਰ ਆਪ ਵੀ ਹੀਟ ਵਿੱਚ ਆ ਸਕਦਾ। ਉਹ ਗੋਲੀ ਜੀ ਆਹ ਹੈ ਟੋਟਾ ਵਿਟਾ, ਐਵੇਂ ਦੇ ਪਾਉ ਡੱਬੀ ਆਉਂਦੀ ਹੈ ਜੀ ਇਹਦੀ ਟੋਟਾ ਵਿਟ ਦੀ। ਇਹ 'ਚ ਦਸ ਗੋਲੀਆਂ ਹੁੰਦੀਆਂ ਨੇ ਜੀ ਗੋਲ ਜੀਆਂ। ਡੇਲੀ ਆਪਾਂ ਨੂੰ ਇਹ ਇੱਕ ਗੋਲੀ ਦੇਣੀ ਪੈਂਦੀ ਹੈ। ਇਹ ਤੁਹਾਨੂੰ ਮਾਰਕੀਟ 'ਚ ਆਸਾਨੀ ਨਾਲ ਮਿਲ ਜਾਣਗੀਆਂ ਦੋਏ ਚੀਜ਼ਾਂ ਜੀ। ਇਹ ਦੋਏ ਚੀਜ਼ਾਂ ਦੇ ਫਾਇਦੇ ਬਹੁਤ ਨੇ ਪਸ਼ੂ ਨੂੰ ਵੀ, ਜਿਵੇਂ ਉਹਦੀ ਮਦਦ ਕਰਨ ਵਾਸਤੇ ਰਹਿਣ ਵਿੱਚ ਵੀ ਜੀ। ਇਹ ਦੋਏ ਚੀਜ਼ਾਂ ਆਪਾਂ ਇਕੱਠੀਆਂ ਦੇ ਸਕਦੇ ਹਾਂ ਜੀ ਪਸ਼ੂ ਨੂੰ, ਇਹ ਆਪਾਂ ਦੇ ਸਕਦੇ ਹਾਂ ਜੀ। Thank you ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧਿਆਨ ਰੱਖਿਓ ਜੀ, ਪਰ ਆਪਾਂ ਨੂੰ ਸੈਂਕਰੋ ਕਰਾਉਣ ਤੋਂ ਪਹਿਲਾਂ ਇਹ ਦੋ ਚੀਜ਼ਾਂ ਜ਼ਰੂਰ ਦੇਣੀਆਂ ਪੈਣਗੀਆਂ ਜੀ ਦਸ ਦਿਨ ਪਹਿਲਾਂ, ਕਿਉਂਕਿ ਜੇ ਆਪਾਂ ਨੇ ਐਂ ਸੈਂਕਰੋ ਕਰਾਉਣੇ ਆ ਪਸ਼ੂ ਦੇ, ਠੀਕ ਹੈ, ਤਾਂ ਕਈ ਗੱਲਾਂ ਆਪਾਂ ਨੂੰ ਉਹਦਾ ਰਿਜ਼ਲਟ ਵਧੀਆ ਨਹੀਂ ਮਿਲਦਾ। Thank you.